24 ਪੰਜਾਬ ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਨੂੰ ਪਿਆਰ ਪਿਆਰ ਸਹਿਕਲ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਦੁਸਰੀਆਂ ਵੱਲੀਆਂ ਨਵੀਆਂ ਤਿੱਤਾ ਜਿੰਨ ਖਬਰਾਂ ਤੁਰ ਤੱਕ ਪਾਉਂਦੇ ਰਹਿਣ ਪਤਵਿੰਜਾ ਸਾਲ ਬਾਅਦ ਅਪਗ੍ਰੇਡ ਹੋਇਆ ਅਜ਼ਨਾਲਾ ਦਾ ਬਿਜਲੀ ਘਰ 35 ਕਰੋੜ ਰੁਪਏ ਦੀ ਲਾਗਤ ਨਾਲ 68 ਕੇਵੀ ਤੋਂ 220 ਕੇਵੀ ਬਣੇਗਾ ਅਜ਼ਨਾਲਾ ਦਾ ਬਿਜਲੀ ਘਰ ਈਟੀਓ ਬਿਜਲੀ ਕਟੋਂ ਤੋਂ ਮਿਲੇਗੀ ਨਜ਼ਾਤ ਸਨਤ ਲਈ ਖੁੱਲੇਗਾ ਰਸਤਾ ਢਾਲੀਵਾਲ ਸਰਹੱਦੀ ਇਲਾਕਾ ਸਨਾਲਾ ਦਾ ਬਿਜਲੀ ਘਰ ਜੋ ਕਿ 1966 ਵਿੱਚ ਬਣਿਆ ਸੀ ਜਿਸ ਦੀ 50 ਸਾਲ ਬਾਅਦ ਸਰਕਾਰ ਨੇ ਮੋੜ ਸੁਣੀ ਹੈ ਹੁਣ ਇਹ ਬਿਜਲੀ ਘਰ 66 ਕੇਵੀ ਸਮਰੱਥਾ ਤੋਂ ਵੱਧ ਕੇ 220 ਕੇਵੀ ਹੋਣ ਜਾ ਰਿਹਾ ਹੈ ਜਿਸ ਨਾਲ ਇਲਾਕੇ ਵਿੱਚ ਬਿਜਲੀ ਸਪਲਾਈ ਦਾ ਨਵਾਂ ਅਧਿਆਇ ਸ਼ੁਰੂ ਹੋਵੇਗਾ ਅੱਜ ਬਿਜਲੀ ਮੰਤਰੀ ਸਰਦਾਰ ਹਰਪਜਨ ਸਿੰਘ ਇਰਟਿਓਨ ਅਤੇ ਹਲਕਾ ਵਿਧਾਇਕ ਤੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਦੀ ਹਾਜ਼ਰੀ ਵਿੱਚ ਬਿਜਲੀ ਘਰ ਨੂੰ ਅਪਗ੍ਰੇਡ ਕਰਨ ਦੀ ਸ਼ੁਰੂਆਤ ਕੀਤੀ ਗਈ ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ ਅੰਮ੍ਰਿਤਸਰ ਤੋਂ ਵਿਸ਼ੇਸ਼ ਰਿਪੋਰਟ ਅੱਜ ਸਾਡੇ ਅਜਨਾਲੇ ਹਲਕੇ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅਜਨਾਲੇ ਦੇ ਵਿੱਚ ਜਿਹੜਾ 66 ਕੇਵੀ ਸਬਸਟੇਸ਼ਨ ਸੀਗਾ ਇਹਨੂੰ ਅਸੀਂ 200 ਕੇਵੀ ਕੇਵੀ ਜਿਹੜਾ ਉਹ ਬਣਾਇਆ ਆ ਸਾਡੇ ਮਾਨਯੋਗ ਮੰਤਰੀ ਸਾਹਿਬ ਸਰਦਾਰ ਗੁੰਦੀਪ ਸਿੰਘ ਜੀ ਢਾਲੀਵਾਲ ਸਾਹਿਬ ਇਹਨਾਂ ਦੀ ਜਦੋਂ ਤੋਂ ਹੀ 2 ਸਾਲ ਤੋਂ ਉਹ ਦਸ ਮਹੀਨਾ ਲਿਆ ਉਦੋਂ ਤੋਂ ਹੀ ਇਹਨਾਂ ਦੀ ਇੱਕ ਇਸ਼ਾ ਸੀਗੀ ਕਿ ਬਿਜਲੀ ਦੀ ਸਪਲਾਈ ਨੂੰ ਜਿਹੜਾ ਉਹ ਨਿਰਵਿਘਨ ਜਾਰੀ ਰੱਖਣ ਵਾਸਤੇ ਸਾਡਾ ਜਿਹੜਾ ਇਹ ਸਬਸਟੇਸ਼ਨ ਆ ਇਹ ਤੋਂ 220 ਕੇਵੀ ਕੀਤਾ ਜਾਵੇ ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਦੇ ਜਿਹੜੀ ਡਿਮਾਂਡ ਸੀਗੀ ਉਹਨੂੰ ਮੰਨਿਆ ਤੇ 35 ਕਰੋੜ ਰੁਪਏ ਜਾਰੀ ਕੀਤਾ ਇਸ ਸਬਸਟੇਸ਼ਨ ਨੂੰ ਅਪਗ੍ਰੇਡ ਕਰਨ ਵਾਸਤੇ ਔਰ ਇੱਕ ਇੱਕ ਲਗਭਗ ਸਾਲਕ ਦੇ ਵਿੱਚ ਅਸੀਂ ਇਹਨੂੰ ਜਿਹੜਾ ਆਪਰੇਟਿਵ ਕਰ ਦੇਵਾਂਗੇ ਇਹਦੇ ਨਾਲ ਸਾਡੇ 66 ਕੇਵੀ ਦੇ ਜਿਹੜੇ ਲੱਗੇ ਚਾਰ ਪੰਜ ਜਿਹੜੇ ਸਟੇਸ਼ਨ ਸੀ ਵਿਜੇ ਵਿੱਚ ਗਗੋਮਾਲ ਆ ਅਜਨਾਲਾ ਆ ਆ ਚੱਕ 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 ਡੋਕ ਡੋਕ ਡਿਆਲ ਪੜਾਂਗਾ ਇਹ ਨਾ ਇਹ ਜਿਹੜੇ ਆ ਇਹ ਸਾਰੇ ਡੀਲੋਡ ਹੋ ਜਾਣਗੇ ਹੁਣ ਅੱਗੇ ਇਥੇ ਸਪਲਾਈ ਜਿਹੜੀ ਸੀਗੀ ਫਤੇਗੜ ਚੂੜੀਆਂ 220 ਕੇਵੀ ਤੋਂ ਆਉਂਦੀ ਸੀਗੀ ਹੁਣ ਸਿੱਧੀ ਸਪਲਾਈ ਜਿਹੜੀ ਆ ਇਥੋਂ ਦਿੱਤੀ ਜਾਊਗੀ ਔਰ ਇਹਦੇ ਤੇ ਅਸੀਂ 160 ਐਮਵੀਏ ਦਾ ਤੇ 100 ਐਮਵੀਏ ਤੇ ਦੋ ਟਰਾਂਸਫਾਰਮਰ ਵੀ ਰੱਖ ਰਹੇ ਆ ਔਰ 16 ਕਿਲੋਮੀਟਰ ਨਵੀਂ ਲਾਈਨ ਜਿਹੜੀ ਆ ਉਹ ਇਥੋਂ ਖਿੱਚਾਂਗੇ ਸੋ ਇਹਦੇ ਨਾਲ ਜਿਹੜਾ ਅਜਨਾਲਾ ਹਲਕਾ ਪੂਰੇ ਅਜਨਾਲੇ ਹਲਕੇ ਦੇ ਲਗਭਗ ਬਾਕਸੋਂ ਪਿੰਡ ਜਿਹੜਾ ਆ ਉਹਦੇ ਨਾਲ ਕਵਰ ਹੋ ਜੂਗਾ ਉਹਨਾਂ ਨੂੰ ਬਿਜਲੀ ਦੀ ਨਰ ਵੈਕਨ ਸਪਲਾਈ ਜਿਹੜੀ ਆ ਉਹ ਉਹਦੇ ਵਿੱਚ ਕੋਈ ਵੀ ਮੁਸ਼ਕਲ ਜਿਹੜੀ ਆ ਉਹ ਪੇਸ਼ ਨਹੀਂ ਆਉਗੀ ਜਿਹੜੇ ਸਾਹਿਬ ਜਿਹੜੇ ਪਹਿਲੇ ਟਰਾਂਸਫਾਰਮਰ ਕਾਫੀ ਓਵਰਲੋਡ ਰਹਿੰਦੇ ਸੀ ਉਹਨਾਂ ਨੂੰ ਤਬਦੀਲ ਕੀਤਾ ਜਾਏ ਬਿਲਕੁਲ ਜਿਹੜੇ ਦੇਖੋ ਇਹ 220 ਕੀਤਾ ਹੀ ਅਸੀਂ ਤਾਂ ਆ ਕਿ ਜਿਹੜੇ ਬਾਕੀ ਹੈਗੇ ਨੇ ਜਿਹੜੇ ਓਵਰਲੋਡ ਰਹਿੰਦੇ ਸੀਗੇ ਉਹਨਾਂ ਨੂੰ ਡੀਲੋਡ ਕੀਤਾ ਜਾਵੇ ਜਦੋਂ ਵੀ ਕੋਈ ਚੀਜ਼ ਦੇ ਉੱਤੇ ਲੋਡ ਵੱਧ ਜਾਂਦਾ ਹੈ ਓਵਰਲੋਡ ਹੋ ਜਾਂਦੇ ਨੇ ਤੇ ਫਿਰ ਜਿੱਥੇ ਉਹ ਸਪਲਾਈ ਕਰ ਰਹੇ ਹੁੰਦੇ ਨੇ ਉੱਥੇ ਵੀ ਮੁਸ਼ਕਲ ਆ ਜਾਂਦੀ ਆ ਸੋ ਜਿੱਥੇ ਸਪਲਾਈ ਜਾ ਰਹੀ ਸੋ ਅਸੀਂ ਪੂਰੇ ਪੰਜਾਬ ਦੇ ਵਿੱਚ ਹੀ ਵੈਸੇ ਲੱਗੇ ਹੋਏ ਆ ਕਿ ਸਾਡੇ ਜਿਹੜੇ ਟਰਾਂਸਫਾਰਮਰ ਨੇ ਜਿੱਥੇ ਜ਼ਿਆਦਾ ਕੋਈ ਲੋਡ ਆ ਉਹਨਾਂ ਨੂੰ ਡੀਲੋਡ ਕੀਤਾ ਜਾਵੇ ਅਸੀਂ ਪੂਰੇ ਪੰਜਾਬ ਦੇ ਵਿੱਚ ਕਾਫੀ ਟਰਾਂਸਫਾਰਮਰ ਜਿਹੜੇ ਨੇ ਡੀਲੋਡ ਕੀਤੇ ਨੇ ਅਸੀਂ ਕਦੇ-ਕਦੇ ਬੀ ਡੀ ਐਸ ਸਕੀਮ ਵੀ ਦਿੰਨੇ ਆ ਕਿ ਲੋਕ ਵੀ ਡਿਸਕਲੋਜ਼ ਕਰ ਦੇਣ ਕਿ ਉਹਨਾਂ ਦਾ ਕਿੰਨਾ ਲੋਡ ਆ ਤੇ ਉਹਨਾਂ ਦੇ ਲੋਡ ਦੇ ਹਿਸਾਬ ਨਾਲ ਅਸੀਂ ਟਰਾਂਸਫਾਰਮਰ ਜਿਹੜੇ ਆ ਉਹ ਰੱਖ ਦਿੰਨੇ ਆ ਪਰ ਇਹ 66 ਕੇਵੀ ਤੋਂ 220 ਕੇਵੀ ਕਰਨਾ ਮੈਂ ਸਮਝਦਾ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਅਜਨਾਲੇ ਦੇ ਵਾਸਤੇ ਹੈ ਜਿਹੜਾ ਮਾਨਯੋਗ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲਿਆ ਸੋ ਮੈਂ ਇਸ ਮੌਕੇ ਤੇ ਅੱਜ ਅਜਨਾਲੇ ਦੇ ਸਾਰੇ ਇਲਾਕਾ ਨਿਵਾਸੀਆਂ ਨੂੰ ਤਾਲੀਵਾਲ ਸਾਹਿਬ ਨੂੰ ਅ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਵੀ ਕਰਦਾ ਐ ਇਹਨਾਂ ਨੂੰ ਵਧਾਈ ਵੀ ਦਿੰਦਾ ਸ਼ੁਭ ਕਾਮਨਾਵਾਂ ਦਿੰਦਾ ਪਰਮਾਤਮਾ ਇਹਨਾਂ ਨੂੰ ਹੋਰ ਬਲ ਬਖਸ਼ੇ ਇਸ ਤਰ੍ਹਾਂ ਹੀ ਹਲਕੇ ਦੀ ਸੇਵਾ ਕਰਦੇ ਰਹਿਣ। ਜੀ ਸਾਹਿਬ ਦੇਖਿਆ ਜਿਵੇਂ ਬਿੱਲ ਕਾਫੀ ਪੈਂਡਿੰਗ ਪਏ ਆ ਸਰਕਾਰੀ ਦਰਾਂ ਦੇ ਖਾਕੇ ਦਫ਼ਤਰਾਂ ਦੇ ਦੇਖੋ ਅਸੀਂ ਉਹਦੇ ਅਸੀਂ ਉਹਦੀ ਬਕਾਇਦਾ ਸਾਡੀਆਂ ਕੱਲ ਵੀ ਸਾਡੀ ਮੀਟਿੰਗ ਹੋਈ ਸੀਗੀ ਅਸੀਂ ਉਹ ਬਹੁਤ ਜਲਦ ਜਿਹੜਾ ਆ ਉਹ ਉਹਨਾਂ ਦੀ ਕਲੀਅਰੈਂਸ ਜਿਹੜੀ ਆ ਉਹ ਕਰਵਾ ਰਹੇ ਹਾਂ ਪਿੰਡਾਂ ਦੀਆਂ ਲਾਈਨਾਂ ਕਾਫੀ ਪੁਰਾਣੀਆਂ ਨੇ ਜੂਨ ਦੇ ਬਿੱਲ ਘਰ ਬਣੇ ਉਦੋਂ ਤੋਂ ਹੀ ਪਿੰਡਾਂ ਨੂੰ ਜਿਹੜੀਆਂ ਸਪਲਾਈਆਂ ਆਉਂਦੀਆਂ ਅੱਜ ਵੀ ਪੂਰ ਜਿਹੜਾ 66 ਕੇਵੀ ਆ 1968 ਦੇ ਵਿੱਚ ਬਣਿਆ ਸੀਗਾ 55 ਸਾਲ ਬਾਅਦ ਜਾ ਕੇ ਕਿਸੇ ਸਰਕਾਰ ਨੇ ਜੜੀ ਆ ਉਹਨਾਂ ਦੀ ਸੁਣੀ ਸੋ ਜਿਹੜੀਆਂ ਵੀ ਤਾਰਾਂ ਪੈਣ ਵਾਲੀਆਂ ਸੀਗੀਆਂ ਕਈ 5-7 ਸਾਲ 10 ਸਾਲ ਪਹਿਲਾਂ ਰਿਪੇਅਰ ਹੋਣ ਵਾਲੀਆਂ ਸੀਗੀਆਂ ਹੈਨਾ ਤੇ ਉਹ ਫਿਰ ਮੁਸ਼ਕਲ ਤਾਂ ਹੈ ਗਈ ਸੀ ਕਿਉਂਕਿ ਸਰਕਾਰਾਂ ਨੇ ਕੰਮ ਹੀ ਨਹੀਂ ਕੀਤਾ ਇਸ ਖੇਤਰ ਦੇ ਵਿੱਚ ਹੁਣ ਅਸੀਂ ਹੋਰ ਸਕੀਮਾਂ ਦੇ ਤਹਿਤ ਕਾਫੀ ਪੈਸਾ ਜਿਹੜਾ ਬਿਜਲੀ ਮਾਹਮੇ ਦੇ ਵਿੱਚ ਜਿਹੜਾ ਉਹ ਵੱਖ-ਵੱਖ ਡਿਵੀਜ਼ਨਾਂ ਦੇ ਵਿੱਚ ਅਲੋਟ ਕਰ ਰਹੇ ਆ ਤਾਂ ਕਿ ਸਾਰਿਆਂ ਦੀ ਜਿਹੜੀ ਮੇਨਟੇਨੈਂਸ ਵੀ ਦੁਬਾਰਾ ਹੋਵੇ ਜਿੱਥੇ ਕੋਈ ਰਿਪਲੇਸਮੈਂਟ ਕਰਨ ਦੀ ਲੋੜ ਆ ਉਹ ਰਿਪਲੇਸ ਵੀ ਕਰਾਂਗੇ ਅੱਜ ਅੱਜ ਜਿਹੜਾ ਇਹ ਨਾਲਾ ਨਿਵਾਸੀਆਂ ਲਈ ਬੜਾ ਇਤਿਹਾਸਕ ਦੇ ਨੇ ਕਿ ਪਿਛਲੇ 68 ਸਾਲ 68 ਦੇ ਵਿੱਚ ਪਿਛਲੇ 55 ਸਾਲਾਂ ਚ ਬਣਿਆ ਜਿਹੜਾ ਬਿਜਲੀ ਘਰ ਅੱਜ ਵੱਡਾ ਬਿਜਲੀ ਘਰ ਮਾਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੇ ਸਾਡੇ ਮਾਜੋਗ ਮੰਤਰੀ ਸਾਹਿਬ ਸਰਦਾਰ ਭਜਨ ਸਿੰਘ ਈਟੀਓ ਜੀ ਦੀ ਬੱਲਾ ਜਿਹੜਾ ਉਹ ਗਵਾਇ ਦੇ ਵਿੱਚ ਅੱਜ ਬਹੁਤ ਵੱਡਾ ਨਾਲਾ ਨਿਵਾਸੀਆਂ ਦਾ ਤੋਹਫਾ ਮਿਲਿਆ ਮੈਂ ਸੀਐਮ ਸਾਹਿਬ ਦਾ ਵੀ ਈਟੀਓ ਸਾਹਿਬ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਸਾਡਾ ਬਾਰਡਰ ਦਾ ਏਰੀਆ ਸੀਗਾ ਸਾਡੇ ਨਾ ਕੋਈ ਬੰਦਾ ਆ ਕੇ ਇੰਡਸਟਰੀ ਲਾਉਂਦਾ ਸੀਗਾ ਨਾ ਕੋਈ ਨਵਾਂ ਸਕੂਲ ਕਾਲਜ ਬਣਦਾ ਸੀ ਵੀ ਇੱਥੇ ਬਿਜਲੀ ਦੀ ਬੜੀ ਪ੍ਰੋਬਲਮ ਆ ਕੋਈ ਸ਼ੈਲਰ ਵੀ ਨਹੀਂ ਹੈਗਾ ਤੁਸੀਂ ਹਰਾਨ ਹੋ ਗਏ ਪੂਰੇ ਇੰਦਰਾਲੇ ਦੇ ਵਿੱਚ ਇੱਕ ਸ਼ੈਲਰ ਨਹੀਂ ਹੈਗਾ ਸਾਡੇ ਕੋਲ ਸਿਰਫ ਇੱਕ ਸ਼ੂਗਰ ਮੇਲਿਆ ਕੱਲੀ ਕਿਉਂਕਿ ਸਾਡੇ ਕੋਲ ਬੁਨਿਆਦੀ ਢਾਂਚਾ ਨਹੀਂ ਹੈਗਾ ਸੋ ਹੁਣ ਸਾਡਾ ਧਿਆਨ ਮੇਰਾ ਇਸ ਗੱਲ ਤੇ ਆ ਕਿ ਜਿਹੜਾ ਬੁਨਿਆਦੀ ਢਾਂਚਾ ਛਟਕਾਂ ਬਿਜਲੀ ਇਹਨੂੰ ਠੀਕ ਕਰਕੇ ਤੇ ਨਾਲੇ ਦੇ ਵਿੱਚ ਆਪਾਂ ਜਿਹੜੀ ਸਮਾਲ ਇੰਡਸਟਰੀ ਆ ਉਹ ਸੀਐਮ ਸਾਹਿਬ ਨੂੰ ਕਹਿ ਕੇ ਲੈ ਕੇ ਆਵਾਂਗੇ ਕਾਫੀ ਲੋਕਾਂ ਨੇ ਹਾਂ ਵੀ ਕੀਤੀ ਐ ਜਦੋਂ ਸਾਡਾ ਇਹ ਬਿਜਲੀ ਵਾਲਾ ਕੰਮ ਕੰਪਲੀਟ ਹੋ ਗਿਆ ਫਿਰ ਅਸੀਂ ਇਹ ਨਾਲੇ ਦੇ ਵਿੱਚ ਇੰਡਸਟਰੀ ਵੀ ਲੈ ਕੇ ਆਵਾਂਗੇ ਕਿੰਨਾ ਫਾਇਦਾ ਹੋਣਾ ਜੀ ਤੁਹਾਡੇ ਹਲਕੇ ਨੂੰ ਫਾਇਦਾ ਮੇਰਾ ਕੀ ਕਹ ਬਹੁਤ ਫਾਇਦਾ ਹੋ ਜਾ ਦੇਖੋ ਮੈਂ ਤੇ ਤੁਹਾਨੂੰ ਅੱਗੇ ਬੋਲਦੇ ਆਂ ਵੀ ਦੱਸਿਆ ਕਿ ਇੱਥੇ ਕੱਟ ਹੀ ਲੱਗੇ ਰਹਿੰਦੇ ਸੀਗੇ ਹੁਣ ਬਲਕ ਕੱਟਾਂ ਦਾ ਕੰਮ ਵੀ ਨਿਬੜ ਗਿਆ ਸਾਡੇ ਜਿਹੜੇ ਚੱਕ ਡੋਕਦਾ ਗੱਗੋਮਾਲ ਰਮਜ਼ਾ ਸਦਿਆਲ ਪੜੰਗ ਤੇ ਛੰਡੇ ਜਿਹੜੇ ਸਾਡੇ ਇਸ ਬੰਦਾ ਹਲਕੇ ਦੇ ਵਿੱਚ ਬਿਜਲੀ ਸਬਸਟੇਸ਼ਨ ਪੈਂਦੇ ਸੀਗੇ ਉਹ ਸਾਰੇ ਹੀ ਫਟੇ ਘਰ ਚੂੜੀਆਂ ਵਾਲੇ ਵੱਡੇ ਜਿਹੜਾ ਸਾਡਾ ਸਬਸਟੇਸ਼ਨ ਸੀਗਾ ਉਹਨੂੰ ਕੱਟ ਕਰਕੇ ਇੱਥੇ ਬਲ ਅਜ ਨਾਲੇ ਨਾਲ ਜੁੜ ਜਾਣਗੇ ਤੇ ਸਾਡਾ ਜਿਹੜਾ ਕੱਟ ਲੱਗਦਾ ਸੀ ਕੜੀ ਪਿਛੋ ਗਦਮੀਆਂ ਦੇ ਵਿੱਚ ਲੋਡ ਜਿਹੜਾ ਓਵਰਲੋਡ ਹੋ ਜਾਂਦਾ ਸੀਗਾ ਜਦੋਂ ਅਸੀਂ ਬਿਲੀ ਵਾਲਿਆਂ ਨੂੰ ਕਾਲ ਕਰਦੇ ਸੀ ਮੈਂ ਵੀ ਕਈ ਵਾਰ ਕਾਲ ਕਰਦਾ ਸੀ ਤਾਂ ਐਕਸਲ ਸਾਹਿਬ ਕਹਿੰਦੇ ਸਾਰ ਓਵਰਲੋਡ ਹੋ ਗਿਆ ਕੰਮ ਪਿੱਛੋਂ ਸਪਲਾਈ ਨਹੀਂ ਆਦੀ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਖਤਮ ਹੋ ਜਾਣਗੀਆਂ ਤੇ ਸਾਡੀ ਬਿਜਲੀ ਸਪਲਾਈ ਜਿਹੜੀ ਆ ਨਿਰੰਤਰ 24 ਘੰਟੇ ਅਜ ਨਾਲੇ ਦੇ ਵਿੱਚ ਉਹ ਜਾਰੀ ਰਹੂ ਠੀਕ ਹੈ